ਪਾ ਗੱਲ ਕਰੀਏ ਲੋਨ ਕਰਾਉਣ ਵਾਲਿਆਂ ਦੀ ਜਿਹੜੇ ਕੋਈ ਫਰਸਟ ਹੋਮ ਵਾਇਰ ਕਰ ਲੈਣਾ ਚਾਹੁੰਦੇ ਆ ਸੇ ਆਰਬੀ 21 ਚ ਬਹੁਤ ਸਾਰੇ ਭੈਣ ਭਰਾ ਸਾਡੇ ਪੱਕੇ ਹੋਏ ਸੀ ਸੁਪਨਾ ਸਾਰਿਆਂ ਦਾ ਇੱਕ ਸੋਹਣਾ ਜਿਹਾ ਘਰ ਲੈਣ ਦਾ ਤੇ ਚਲੋ ਘਰ ਹੋਣਾ ਵੀ ਚਾਹੀਦਾ ਜੀ ਪ੍ਰਾਪਰਟੀ ਕਹਿੰਦੇ ਆ ਹਰ ਇੱਕ ਦੀ ਆਪਣੀ ਹੋਵੇ ਘਰ ਦੀ ਛੱਤ ਆਪਣੀ ਹੋਵੇ ਤਾਂ ਚੰਗੀ ਗੱਲ ਆ ਛੱਤ ਤਾਂ ਵੈਸੇ 30 ਸਾਲਾਂ ਬਾਅਦ ਆਪਣੀ ਹੁੰਦੀ ਹੈ ਪਹਿਲਾਂ ਤਾਂ ਬੈਂਕ ਦੀ ਹੋ ਰਹਿੰਦੀ ਆ ਪਰ ਚਲੋ ਕਾਗਜ਼ਾਂ ਦੇ ਵਿੱਚ ਨਾ ਆਪਣਾ ਜ਼ਰੂਰ ਛੜ ਜਾਂਦਾ ਹਾਂਜੀ ਉਹ ਹੋਣ ਤੋਂ ਪਹਿਲਾਂ ਕਹਿੰਦੇ ਕਾਗਜ਼ ਪੱਤਰ ਬੜੇ ਸਹੀ ਹੋਣੇ ਚਾਹੀਦੇ ਆ ਹਾਂਜੀ ਇੱਕ ਤਾਂ ਕ੍ਰੈਡਿਟ ਸਕੋਰ ਜਿਹੜਾ ਸਭ ਤੋਂ ਵੱਧ ਪੰਗਾ ਪੰਦ ਕਹਿੰਦੇ ਜੀ ਕ੍ਰੈਡਿਟ ਸਕੋਰ ਹੋਣਾ ਸਹੀ ਹੋਣਾ ਬਹੁਤ ਜ਼ਰੂਰੀ ਆ ਹਾਂਜੀ ਫਿਰ ਗੱਲ ਆਂਦੀ ਆ ਅਕਾਊਂਟ ਕੰਡਕਟ ਦੀ ਉਹ ਵੀ ਹੋਣਾ ਬੜਾ ਸਹੀ ਆ ਆ ਕ੍ਰੈਡਿਟ ਸਕੋਰ ਤਾਂ ਸਮਝ ਆਂਦਾ ਆ ਜਿਹੜਾ ਦੂਜਾ ਭਾਰਾ ਜਵਲਡ ਆ ਨਾ ਇਹ ਨਹੀਂ ਸਮਝ ਆਂਦਾ ਵੀ ਇਹ ਸਹੀ ਕਿੱਦਾਂ ਕਰਦਾ ਹੁਣ ਇਹ ਤੁਸੀਂ ਦੱਸੋ ਵੀ ਕੀ ਆ ਸਾਰਾ ਮਾਜਰਾ ਹੈ ਠੀਕ ਆ ਅ ਥੋੜੇ ਪਿਛੇ ਜਾ ਜਾਣਾ ਕਿ ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਹਾਂ ਆਪਣੀ ਕਰ ਲੈਣੀਆਂ ਹੋਣੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਹੈ ਹਰ ਇੱਕ ਦੇ ਥੱਲੇ ਆਪਣੀ ਛੱਤ ਹੁੰਦੀ ਜਾ ਕੇ 30 ਸਾਲ ਬਾਅਦ ਆ ਸਾਨੂੰ ਨਾ ਜਿਹੜੇ ਅਸੀਂ ਆਪਾਂ ਆਏ ਆ ਪੰਜਾਬ ਤੋਂ ਖਾਸ ਕਰਕੇ ਆਪਾਂ ਜਿਹੜੇ ਪਿੰਡਾਂ ਵਾਲੇ ਆਏ ਆ ਜੀ ਸਾਡੇ ਪਿੰਡਾਂ 'ਚ ਕਰਨੇ ਜੱਦੀ ਹਾਂ ਮੈਂ ਮੈਂ ਵੀ ਪਿੰਡਾਂ ਚੋਂ ਆਇਆ ਬਿਲਕੁਲ ਮੇਰੇ ਮੈਨੂੰ ਹੁਣ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਇੱਥੇ ਆ ਕੇ ਮੈਂ ਕਹਿੰਦੇ ਲੋਨ ਹੈਗਾ ਕਾ ਦਾ ਲੋਨ ਇੱਥੇ ਤਾਂ ਹਰ ਚੀਜ਼ ਲੋਨ ਤੇ ਲੈਣੀ ਪੈਂਦੀ ਹੈ ਕਾਰ ਲੋਨ ਤੇ ਲੈਣ ਫੋਨ ਵੀ ਲੋਨ ਤੇ ਹੁੰਦੇ ਆ ਜੀ ਤੁਸੀਂ ਕਰ ਤਾਂ ਬਹੁਤ ਵੱਡੀ ਗੱਲ ਹੈ ਜੇ ਪਰ ਅਸੀਂ ਆਏ ਆ ਪਿੰਡਾਂ ਦੇ ਵਿੱਚੋਂ ਸਾਨੂੰ ਇਹ ਚੀਜ਼ ਲੱਗਦੀ ਹੈ ਵੱਡੀ ਬਿਲਕੁਲ ਕਿ ਬਕਸ ਅਸੀਂ ਸਾਡੇ ਘਰ ਹੁਣ ਮੇਰਾ ਘਰ ਸੀ ਸਾ ਮੇਰੇ ਫਾਦਰ ਸਾਹਿਬ ਨੇ ਜੱਦੀ ਮਸਤੀ ਬਣਾਇਆ ਹੋਇਆ ਕਿ ਹੁਣ ਮੇਰੇ ਕੋਈ ਰੈਂਟ ਹੈ ਨਹੀਂ ਕੋਈ ਮੋਗੇਜ ਨਹੀਂ ਜਾਂਦਾ ਕੁਝ ਨਹੀਂ ਜਾਂਦਾ ਉਹ ਤਾਂ ਫ੍ਰੀ ਹੋਲਡ ਆ ਇੱਥੇ ਆ ਕੇ ਜਿਹੜੀ ਚੀਜ਼ਾਂ ਨੇ ਡਿਫਰੈਂਟ ਹੈ ਪਰ ਜ ਉਹਨਾਂ ਨੂੰ ਇਹ ਡਾਕਟਰੀ ਦੇਖੋ ਹੁਣ ਤੁਸੀਂ ਜਿਹੜੀ ਸਾਊਥ ਇੰਡੀਅਨ ਕਮਿਊਨਿਟੀ ਹੈ ਜਾਂ ਕੁਝ ਉਹਨਾਂ ਨੂੰ ਲੱਗਦਾ ਹੀ ਨਹੀਂ ਫਰਕ ਕਿਉਂਕਿ ਉਹਨਾਂ ਦੇ ਘਰਾਂ ਦੀ ਗਿਸ਼ਤੀ ਤਾਂ ਉੱਥੇ ਵੀ ਜਾਂਦੀਆਂ ਨੇ ਹੂੰ ਇੰਡੀਆ 'ਚ ਵੀ ਜਾਂਦੇ ਆ ਇੰਡੀਆ 'ਚ ਵੀ ਘਰ ਦੀ ਗਿਸ਼ਤੀ ਜਾਂਦੀ ਆ ਉਹਨਾਂ ਦੀ ਇੰਡੀਆ 'ਚ ਵੀ ਹੀ ਉਹਨਾਂ ਦੇ ਕੋਈ ਜੱਦੀ ਪੁਸ਼ਤੀ ਨਹੀਂ ਹੁੰਦਾ ਸਾਡੇ ਪੰਜਾਬ 'ਚ ਹੁੰਦਾ ਕਿ ਜਿਹੜੇ ਇੱਕ ਤਾਂ ਸਾਡੇ ਮਾਤਾ ਪਿਤਾ ਹੁੰਦੇ ਆ ਮਾਂ ਪਿਓ ਉਹਨਾਂ ਨੂੰ ਹੁੰਦਾ ਕਿ ਮਾਂ ਪਿਓ ਸਾਡੇ ਸਾਡੇ ਲਈ ਕੁਝ ਵੀ ਕਰ ਸਕਦੇ ਆ ਬਿਲਕੁਲ ਕੁਝ ਵੀ ਕਰ ਸਕਦੇ ਆ ਸਾਡੇ ਲਈ ਤਾਂ ਸਾਡੇ ਪੰਜਾਬ 'ਚ ਪੰਜਾਬ 'ਚ ਸਾਰੇ ਇੰਡੀਆ 'ਚ ਹੀ ਹੋਊਗਾ ਪੰਜਾਬ 'ਚ ਖਾਸ ਕਰਕੇ ਮੇਨ ਲੱਗਦਾ ਜ਼ਿਆਦਾ ਆ ਇਹ ਚੀਜ਼ ਤੇ ਉਹ ਉਹਨਾਂ ਨੂੰ ਸਟੇਟ ਵਾਲਿਆਂ ਨੂੰ ਦੂਜਿਆਂ ਨੂੰ ਨਹੀਂ ਲੱਗਦਾ ਪਰ ਸਾਨੂੰ ਪੰਜਾਬ ਵਾਲਿਆਂ ਨੂੰ ਥੋੜਾ ਜਿਆਦਾ ਲੱਗਦਾ ਮੋਗੀ ਦਾ ਮੈਂ ਸਮਝ ਸਕਦਾ ਇਹ ਚੀਜ਼ ਨੂੰ ਪਰ 30 ਸਾਲ ਇਹ ਹਰ ਇੱਕ ਨੂੰ 30 ਸਾਲ ਲਾਉਣ ਦੀ ਜ਼ਰੂਰਤ ਨਹੀਂ ਹੈ ਇਹ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ ਹੁਣ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਘਰ ਵੀ ਲੈ ਕੇ ਪਰ ਮੈਂ ਖਰਚੇ ਵਿੱਚ ਹਰ ਰੋਜ਼ ਬਾਹਰ ਵੀ ਖਾਣਾ ਮੈਂ ਜਾ ਕੇ ਦੂਜੇ ਦਿਨ ਜਾ ਕੇ ਮੈਂ ਡਿਨਰ ਵੀ ਖਾਣਾ ਮੈਂ ਲੰਚ ਵੀ ਬਾਹਰ ਖਾਣਾ ਮੈਂ ਜਾ ਕੇ ਹਰ ਚੌਥੇ ਦਿਨ ਮੈਂ ਆਨਲਾਈਨ ਕੱਪੜਿਆਂ ਦੀ ਸ਼ਾਪਿੰਗ ਵੀ ਕਰਨੀ ਆ ਫਿਰ ਤਾਂ ਆਪਾਂ ਨੂੰ 30 ਸਾਲ ਲੱਗਣਗੇ ਠੀਕ ਹੈ ਪਰ ਜੇ ਤੁਸੀਂ ਇੱਕ ਲਾਈਫ ਸਟਾਈਲ ਨੂੰ ਥੋੜਾ ਜਿਹਾ ਚੇਂਜ ਕਰ ਲਓਗੇ ਥੋੜਾ ਐਮੈਂਡ ਕਰ ਲਓਗੇ ਉਹ 30 ਸਾਲ ਨੂੰ ਅਸੀਂ 25 ਵੀ ਕਰ ਸਕਦੇ ਹਾਂ ਨੂੰ 20 ਵੀ ਕਰ ਸਕਦੇ ਹਾਂ ਨੂੰ 15 ਵੀ ਕਰ ਸਕਦੇ ਆ ਇਹ ਹਰ ਇੱਕ ਦੀ ਇੰਡੀਵਿਜੂਅਲਲੀ ਚੋਇਸ ਹੈ ਠੀਕ ਹੈ ਹੁਣ ਜਦਨੇ ਅਕਾਊਂਟ ਕੰਡਕਟਰ ਜਿਹੜਾ ਕ੍ਰੈਡਿਟ ਸਕੋਰ ਕ੍ਰੈਡਿਟ ਸਕੋਰ ਦਾ ਪਤਾ ਹੈ ਹਰ ਇੱਕ ਨੂੰ ਕਿ ਜੇ ਤੁਹਾਡਾ 1000 ਦਾ ਕ੍ਰੈਡਿਟ ਸਕੋਰ ਤੇ 1000 ਦੇ ਵਿੱਚੋਂ ਜੇ ਤੁਸੀਂ ਲੋਨ ਲੈਣਾ ਤਾਂ ਬੈਂਕ ਨੂੰ ਮਿਨੀਮਮ ਜਿਹੜੀ ਰਿਕੁਆਇਰਮੈਂਟ ਆ ਉਹ ਹੈਗੀ 500 ਵੀ ਕਿ ਅਰਾਊਂਡ 500 ਹੋਵੇ ਤਾਂ ਉਹਨਾਂ ਲਈ ਐਕਸੈਪਟੇਬਲ ਆ ਜੇ ਤੁਹਾਡਾ ਕ੍ਰੈ ਅਕਾਊਂਟ ਕੰਡਕਟ ਕੀਆ ਅਕਾਊਂਟ ਕੰਡਕਟ ਦੇ ਨਾਲ ਹੀ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਜੁੜਿਆ ਹੋਇਆ ਸੋ ਜੇ ਅਕਾਊਂਟ ਕੰਡਕਟ ਕੀਤਾ ਜੇ ਤੁਸੀਂ ਹੁਣ ਕੋਈ ਤੁਹਾਡੀ ਪੇਮੈਂਟ ਆ ਕੋਈ ਤੁਸੀਂ ਆਪਣਾ ਵੋਡਾਫੋਨ ਆ ਕੋਈ 2 ਡਿਗਰੀ ਆ ਸਪਾਰਕ ਦੀ ਪੇਮੈਂਟ ਜਾ ਰਹੀ ਹੈ ਤੁਹਾਡੇ ਕੋਈ ਕ੍ਰੈਡਿਟ ਕਾਰਡ ਦੀ ਪੇਮੈਂਟ ਜਾ ਰਹੀ ਹੈ ਤੁਹਾਡੇ ਕੋਈ ਕਾਰ ਲੋਨ ਦੀ ਜਾ ਰਹੀ ਹੈ ਜਿਮ ਵਿਜ਼ਾ ਕਯੂ ਕਾਰਡ ਇੰਨੇ ਦੀ ਕਿਸੇ ਵੀ ਪੇਮੈਂਟ ਜਾ ਰਹੀ ਆ ਤਾਂ ਜੇ ਉਹ ਤੁਸੀਂ ਪੇਮੈਂਟਾਂ ਟਾਈਮ ਤੇ ਨਹੀਂ ਕਰਦੇ ਤਾਂ ਤੁਹਾਡਾ ਬੇਸਿਕਲੀ ਅਕਾਊਂਟ ਕੰਡਕਟ ਖਰਾਬ ਜੇ ਤੁਹਾਡੇ ਕੋਲੇ ਕੋਈ ਬੈਂਕ ਅਕਾਊਂਟ ਨਹੀਂ ਤੁਹਾਡੇ ਤੁਹਾਡੇ ਕੋਲ ਕੋਈ ਓਵਰਡਰਾਫਟ ਦੀ ਪਰਮਨੈਂਟ ਜਾਂ ਟੈਂਪੋਰਰੀ ਕੋਈ ਲਿਮਿਟ ਨਹੀਂ ਹੈਗੀ ਪਰ ਤੁਹਾਡਾ ਅਕਾਊਂਟ ਓਵਰਡਰਾਉਨ ਜਾਂਦਾ ਮੰਨ ਲਓ ਤੁਹਾਡੇ ਅਕਾਊਂਟ ਦੇ ਵਿੱਚ 100 ਡਾਲਰ ਸੀਗਾ ਪਰ ਤੁਹਾਡੀ ਜਿਹੜੀ ਕੋਈ ਇੰਸ਼ੋਰੈਂਸ ਕਾਰ ਦੀ ਇੰਸ਼ੋਰੈਂਸ ਹੈਗੀ ਉਹ ਜਾਣੀ ਸੀ 150 ਇੰਸ਼ੋਰੈਂਸ ਹੁੰਦੀ ਆ ਯੂਜੂਲੀ ਡਾਇਰੈਕਟ ਡੈਬਿਟ ਅਨਡਾਇਰੈਕਟਡ ਡੈਬਿਟ ਕੀ ਮਤਲਬ ਉਹਨਾਂ ਨੇ ਤੁਹਾਡੇ ਫੋਰਸਫੁਲੀ ਪੈਸਾ ਕੱਢ ਹੀ ਲੈਣਾ ਤੁਹਾਡੇ ਅਕਾਊਂਟ 'ਚ ਪੈਸਾ ਹੈ ਨਹੀਂ ਹੈ ਜੇ ਤੁਹਾਡੇ ਅਕਾਊਂਟ 'ਚ 100 ਡਾਲਰ ਆ ਪਰ ਤੁਹਾਡੀ ਰੀਪੇਮ ਜਿਹੜੀ ਇੰਸ਼ੋਰੈਂਸ ਦੀ ਅਨਡਾਇਰੈਕਟਡ ਹੈ ਬਟ 150 ਦਾ ਤੁਹਾਨੂੰ 150 ਹੀ ਕਰਨਾ ਫਿਰ ਉਹਦਾ ਰਿਜ਼ਲਟ ਕੀ ਨਿਕਲਣਾ ਸਿੱਟਾ ਨਿਕਲਣਾ ਕਿ ਤੁਸੀਂ ਤੁਹਾਡਾ ਅਕਾਊਂਟ ਜਾਊਗਾ 50 ਡਾਲਰ ਨੈਗੇਟਿਵ ਦੇ ਵਿੱਚ ਇਹਨੂੰ ਕਹਿੰਦੇ ਆ ਅਨ ਅਰੇਂਜਡ ਓਵਰਡਰਾਫਟ ਇਹੀ ਤੁਹਾਡਾ ਸਭ ਤੋਂ ਵੱਡਾ ਅਕਾਊਂਟ ਦਾ ਵੈਰੀ ਹੈ ਬੇਸਿਕਲੀ ਜੇ ਤੁਸੀਂ ਜਦੋਂ ਬੈਂਕ ਅੱਧ ਦੇਖਦੀਆਂ ਨੇ ਬੈਂਕ ਨੇ ਪਿਛਲੇ 90 ਦਿਨਾਂ ਦੀ ਬੈਂਕ ਸਟੇਟਮੈਂਟਾਂ ਥੋੜੀ ਦੇਖਣੀਆਂ ਨੇ ਪਰ ਉਹਨਾਂ ਨੇ ਜਦੋਂ ਤੁਹਾਡੇ ਤੇ ਕ੍ਰੈਡਿਟ ਚੈੱਕ ਕਰਨਾ ਉਹਨਾਂ 2 ਸਾਲ ਦੀ ਹਿਸਟਰੀ ਦਿਖ ਜਾਣੀ ਆ ਪਿਛਲੇ 2 ਸਾਲ ਦੇ ਵਿੱਚ ਕਿੰਨਾ ਟਾਈਮ ਤੁਸੀਂ ਜਿਹੜੇ ਹੋ ਓਵਰਡਰੌਨ ਰਹੇ ਹੋ ਤੁਹਾਡਾ ਕਿੰਨੇ ਸਾਲ ਦੀ ਤੁਸੀਂ ਜਾਂ ਕਿੰਨੇ ਮਹੀਨੇ ਤੁਸੀਂ ਪੇਮੈਂਟਾਂ ਮਿਸ ਕੀਤੀਆਂ ਕਿਸੇ ਕ੍ਰੈਡਿਟ ਕਾਰਡ ਤੇ ਤੇ ਇਹ ਚੀਜ਼ ਬਹੁਤ ਬਹੁਤ ਵੱਡੀ ਗਣੀ ਜਾਂਦੀ ਹੈ ਬੈਂਕ ਨੂੰ ਉਹਦਾ ਕਾਰਨ ਬੈਂਕ ਕਹਿੰਦੀ ਹੈ ਹਜੇ ਤਾਂ ਤੁਹਾਡੇ ਕੋਲ ਲੋਨ ਵੀ ਹੈ ਨਹੀਂ ਤੁਹਾਡੇ ਕੋਲ ਹਜੇ ਕੋਈ ਲਾਇਬਿਲਿਟੀ ਹੈ ਨਹੀਂ ਐਡਾ ਭਾਰਾ ਕੋਈ ਪੇਮੈਂਟ ਵੀ ਹੈ ਨਹੀਂ ਤੁਸੀਂ ਅਕਾਊਂਟ ਕੰਡਕਟ ਹਜੇ ਵੀ ਨਹੀਂ ਮੈਨੇਜ ਕਰ ਸਕਦੇ ਜੇ ਅਸੀਂ ਤੁਹਾਨੂੰ 6 7 8 ਲੱਖ ਮਿਲੀਅਨ ਦਾ ਲੋਨ ਦੇਤਾ ਉਹਨੂੰ ਤੁਸੀਂ ਕਿਵੇਂ ਮੈਨੇਜ ਕਰਨਾ ਸੋ ਬੈਂਕ ਕਹਿੰਦੀ ਕੰਫੀਡੈਂਟ ਨਹੀਂ ਹੈਗੀ ਅਸੀਂ ਇਸ ਚੀਜ਼ ਨਾਲ ਜੇ ਤੁਸੀਂ ਇਹ ਚੀਜ਼ ਨੂੰ ਪਹਿਲਾਂ 3 ਤੋਂ 6 ਮਹੀਨੇ ਬੈਟਰ ਕਰਕੇ ਦਿਖਾਓ ਫਿਰ ਅਸੀਂ ਤੁਹਾਨੂੰ ਦੁਬਾਰਾ ਲੋਨ ਦੇਵਾਂਗੇ ਸੋ ਬਹੁਤ ਜ਼ਰੂਰੀ ਆ ਆਪਣੇ ਅਕਾਊਂਟ ਕੰਡਕਟਰ ਨੂੰ ਸਾਫ਼ ਰੱਖੋ ਸਾਰੀਆਂ ਪੇਮੈਂਟ ਆ ਕੋਈ ਕ੍ਰੈਡਿਟ ਕਾਰਡ ਆ ਕੋਈ ਕਾਰ ਇੱਕ ਦਿਨ ਕਿਉਂਕਿ ਸਾਨੂੰ ਇਹ ਹੁੰਦਾ ਐਸੇ ਕਲਾਇੰਟ ਤੁਸੀਂ ਇਹ ਸੋਚਦੇ ਹੋਣੇ ਆ ਕਿ ਇਹ ਤੁਹਾਡਾ ਕਸੂਰ ਨਹੀਂ ਹੈ ਤੁਹਾਨੂੰ ਇਹ ਚੀਜ਼ਾਂ ਦੇ ਜਿਹੜੇ ਕਨਸੀਕਵੈਂਸਸ ਨਹੀਂ ਪਤਾ ਤੁਹਾਨੂੰ ਇਹ ਲੱਗ ਰਿਹਾ ਨਾ ਕਿ ਉਹ ਗੱਲ ਨਹੀਂ 2-5 2 ਦਿਨ ਜੇ ਪੇਮੈਂਟ ਲੇਟ ਵੀ ਕਰ ਦਾਂਗੇ 3 ਦਿਨ ਤੱਕ ਕੀ ਕਰਤਾ 3 ਦਿਨਾਂ 'ਚ ਦੇ ਹੀ ਦਿੱਤੀ ਪੇਮੈਂਟ ਪਰ ਉਹ ਤੁਹਾਡੀ ਲੇਟ ਪੇਮੈਂਟ ਦੀ ਫੀਸ ਚਾਰਜ ਹੋ ਜਾਂਦੀ ਆ ਪਲੱਸ ਤੁਹਾਡੀ ਜਿਹੜੀ ਆ ਅਕਾਊਂਟ ਦੇ ਵਿੱਚ ਸ਼ੋ ਹੋਣ ਲੱਗ ਜਾਂਦੀ ਆ ਕੀ ਇਹ ਲੇਟ ਗਈ ਹੈ ਪੇਮੈਂਟ چاہے ਤੁਸੀਂ 3 ਦਿਨ ਹੀ ਦਿੱਤੀ ਆ ਲੇਟ ਦਿੱਤੀ ਆ ਜੇ 3 ਦਿਨ ਲੇਟ ਹੀ ਦੇਣੀ ਆ ਜਾਂ ਦੇ ਹੀ ਦੇਣੀ ਆ ਸੀ ਉਹਨੂੰ ਫਿਰ ਮਾਰਟ ਐਸ ਵਲ 3 ਦਿਨ ਪਹਿਲਾਂ ਪੇ ਕਰ ਦੋ ਪਰ ਟਾਈਮ ਤੇ ਪੇ ਕਰੋ ਇਹ ਬਹੁਤ ਜ਼ਰੂਰੀ ਆ ਅਕਾਊਂਟ ਕੰਡਕਟਰ ਨੂੰ ਐਂਡ ਅਕਾਊਂਟ ਕਦੇ ਵੀ ਆਪਣੇ ਓਵਰਡਰੌਨ ਨਾ ਹੋਣ ਦੋ ਜਿੱਥੋਂ ਪੇਮੈਂਟਾਂ ਜਾਂਦੀਆਂ ਨੇ ਮੇਕ ਸ਼ੂਰ ਕਰੋ ਉੱਥੇ 2 400 500 ਡਾਲਰ ਵਾਧੂ ਰੱਖਿਆ ਹੋਇਆ ਹੈ ਤਾਂ ਕਿ ਕਦੇ ਵੀ ਉਹ ਅਨਰਾਈਜ਼ ਓਵਰਡਰਾਫਟ ਨਾ ਜਾਵੇ ਹੂੰ ਸੋ ਇਹ ਬੜਾ ਜ਼ਰੂਰੀ ਹੈ ਜੀ ਤੇ ਕਿਉਂਕਿ ਛੋਟੀ ਜੀ ਕਈ ਵਾਰੀ ਜਿਹੜੀ ਅਨਗੈਲੀ ਆ ਉਹ ਫਿਰ ਇਦੋਂ ਲੋਨ ਕਰਾਣਾ ਹੁੰਦਾ ਉਦੋਂ ਕਹਿੰਦੇ ਵੱਡੇ ਹਾਦਸੇ ਨੂੰ ਇੰਝ ਆ ਜਿਹੜਾ ਉਹ ਦੇ ਦਿੰਦੀ ਆ ਤੇ ਜਦੋਂ ਮੈਂ ਕਹ ਲੈ ਫਿਰ ਜਿਉਆ ਦੇ ਦਿੰਦੇ ਵੀ ਭਾਈ ਲੋਨ ਨਹੀਂ ਹੋਣਾ ਪਹਿਲਾਂ ਆਪਣਾ ਸਕੋਰ ਠੀਕ ਕਰੋ ਜਾਂ ਆਪਣਾ ਅਕਾਊਂਟ ਆ ਜਿਹੜਾ ਠੀਕ ਕਰੋ ਤੇ ਅਕਸਰ ਹੁੰਦਾ ਪਤਾ ਕੀ ਆ ਇਹ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਮੈਂ ਆਪਣੇ ਘਰ ਦੀ ਹੋ ਜੇ ਗੱਲ ਕਰਾਂ ਕਈ ਵਾਰੀ ਨਾ ਆਪਾਂ 2-3 ਅਕਾਊਂਟ ਬਣਾਏ ਹੁੰਦੇ ਆ ਤੇ ਜਿਵੇਂ ਹੁਣ ਕਿਸੇ ਵੀ ਅਕਾਊਂਟ ਹੋ ਗਿਆ ਇੱਕ ਹਸਬੰਡ ਵਾਈਫ ਨੇ ਜੁਆਇੰਟ ਅਕਾਊਂਟ ਰੱਖ ਲਿਆ ਇੱਕ ਬਿੱਲ ਪੇ ਕਰਨ ਵਾਲਾ ਹਨਾ ਇੱਕ ਬਿੱਲ ਪੇ ਕਰਨ ਵਾਲਾ ਰੱਖ ਲਿਆ ਤੇ ਐਦਾਂ ਕੀਤੇ ਹੁੰਦੇ ਆ ਇਹਦੀ ਸੈਲਰੀ ਆਂਦੀ ਆ ਜੀ ਉਹ ਸੈਲਰੀ ਜੋ ਕੱਢ ਕੇ ਤੁਸੀਂ ਦੂਜੇ ਅਕਾਊਂਟ 'ਚ ਆਪਣੀ ਸੈਲਰੀ ਟਰਾਂਸਫਰ ਕਰ ਦਿੰਦੇ ਹੋ ਉਹ ਹੁੰਦਾ ਕੀ ਆ ਇੰਸ਼ੋਰੈਂਸ ਲਈ ਹੋਈ ਹੈ ਸੈਲਰੀ ਵਾਲੇ ਅਕਾਊਂਟ ਤੋਂ ਵੀ ਜਿਹੜੀਆਂ ਮੇਰੀਆਂ ਇੰਸ਼ੋਰੈਂਸ ਆ ਉਹ ਸੈਲਰੀ ਵਾਲੇ ਅਕਾਊਂਟ ਤੋਂ ਜਾਣੀਆਂ ਜਿਸ ਦਿਨ ਫਿਰ ਉਹ ਕੱਟ ਹੁੰਦੀ ਆ 15 ਦਿਨਾਂ ਬਾਅਦ ਇੰਸ਼ੋਰੈਂਸ ਤੇ ਉਸ ਦਿਨ ਵਿੱਚ ਹੁੰਦੇ ਨਹੀਂ ਤੇ ਫਿਰ ਸਵੇਰੇ ਉੱਠ ਕੇ ਪਤਾ ਲੱਗਦਾ ਜਦੋਂ ਈਮੇਲਾਂ ਦੋ ਤਿੰਨ ਗਿਰੀਆਂ ਹੁੰਦੀਆਂ ਵੀ ਆ ਵੀ ਇੰਸ਼ੋਰੈਂਸ ਨਹੀਂ ਗਈ ਆ ਵੀ ਨਹੀਂ ਗਈ ਆ ਵੀ ਨਹੀਂ ਗਈ ਇਹ ਮੋਸਟਲੀ ਹੋ ਕਈਆਂ ਨਾਲ ਜਾਂਦਾ ਮੇਰੇ ਨਾਲ ਵੀ ਹੁੰਦਾ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਸਹੀ ਆ ਕਿ ਇਹ ਵੀ ਕ੍ਰੈਡਿਟ ਸਕੋਰ ਤੇ ਫਿਰ ਫਰਕ ਪੰਦਾ ਬਿਲਕੁਲ ਤੁਸੀਂ ਜਦੋਂ ਬੈਂਕ ਦੇ ਥੋੜੀ ਸਟੇਟਮੈਂਟ ਦੇਖਣੀ ਆ ਉਹਦੇ ਵਿੱਚ ਤੁਹਾਡਾ ਲਿਖਿਆ ਆਉਣਾ ਕਿ ਤੁਹਾਡੀ ਜਿਹੜੀ ਆ ਇਹ ਡਿਸਆਨਰ ਹੋ ਗਈ ਪੇਮੈਂਟ ਤੁੜੀ ਜਿਹੜੀ ਇਹ ਪੇਮੈਂਟ ਐ ਸੌਨਰੀ ਬੈਂਕ 'ਚ ਜਾਂਦੀ ਆ ਥੋੜੀ ਬਿਲਕੁਲ ਇੱਕ ਇੱਕ ਚੀਜ਼ ਇਹ ਚੀਜ਼ਾਂ ਇੰਪੈਕਟ ਕਰਦੀਆਂ ਨੇ ਇਹਦਾ ਹੱਲ ਦੱਸਦਾ ਕਿ ਜਿਹੜਾ ਹੁਣ ਸ਼ਾਇਦ ਕਈਆਂ ਲਈ ਵਰਕ ਆਊਟ ਕਰੇ ਗਈਆਂ ਲਈ ਨਾ ਕਰੇ ਜਿਹੜੀ ਮੈਂ ਪਰਸਨਲੀ ਇਹ ਕਰਦਾ ਮੈਂ ਕੀ ਕਰਦਾ ਇਨਸ਼ੋਰ ਇੱਕ ਤਾਂ ਥੋੜੀ ਸਸਤੀ ਵੀ ਮਿਲ ਜਾਂਦੀ ਆ ਇਕੱਠੀ ਸਾਲ ਦੀ ਪੇ ਕਰ ਦਿੰਦਾ ਕਿਉਂਕਿ ਜਦੋਂ ਸਾਡੇ ਕੋਲ 5-7 ਪੇਮੈਂਟ ਹਰ ਮਹੀਨੇ ਜਾਣੀਆਂ ਨੇ ਕੋਈ ਵੀ ਇਨਸਾਨ ਆ ਤੁਸੀਂ ਉਹ ਮੈਂ ਆ ਜਾਂ ਕੋਈ ਵੀ ਜ ਆਪਣ ਦੇਖਣ ਵਾਲੇ ਨੇ ਉਹ ਮਿਸ ਹੋਈ ਜਾਣੀ ਆ ਸੋ ਜੇ ਤੁਸੀਂ ਜੇ ਤੁਹਾਡੇ ਫੋਰੇਬਿਲਿਟੀ ਚ ਹੁੰਦਾ ਚਾਹੇ ਕਾਰ ਕਰਦੀ ਇੰਸ਼ੋਰੈਂਸ ਆ ਕਾਰ ਦੀ ਆ ਹੈਲਥ ਹੈ ਲਾਈਫ ਹੈ ਮੈਡੀਕਲ ਹੈ ਉਹ ਇੰਸ਼ੋਰੈਂਸ ਆ ਟਰਾਈ ਕਰੋ ਜੇ ਤੁਹਾਡੇ ਕੋਲੇ ਉਹਨੂੰ ਪੈਸਾ ਇੱਕ ਪਾਸੇ ਰੱਖ ਕੇ ਮੇਬੀ ਸਾਲ ਦਾ ਇਕੱਠਾ ਬੇਗਰ ਰਿਆ ਕਰੋ ਮੇਬੀ 150 ਆਉਂਦੇ ਰਿਆ ਕਰੋ ਇੱਕ ਪਾਸੇ ਇੱਕ ਅਕਾਊਂਟ ਖੋਲੋ ਇੰਸ਼ੋਰੈਂਸ ਅਕਾਊਂਟ ਉਹ ਚ ਹਰ ਮਹੀਨੇ 150 100 200 ਪਾਈ ਗਏ ਐਂਡ ਤੇ ਜਾ ਕੇ ਸਾਰੇ ਇੰਸ਼ੋਰੈਂਸ ਆ ਸਾਲ ਦੀ ਇਕੱਠੀਆਂ ਭੇ ਕਰਤੀਆਂ ਥੋੜੀ ਕੋਈ ਮੰਥਲੀ ਪੇਮੈਂਟ ਹੀ ਰਹੀ ਜਾਊਗੀ ਜਿੰਨਾ ਤੁਹਾਡਾ ਮੰਥਲੀ ਕੈਸ਼ ਫਲੋ ਜਾਊਗਾ ਜਿੰਨੇ ਤੁਹਾਡੀ ਮੰਥਲੀਏ ਪੇਮੈਂਟਾਂ ਜਾਣ ਗਈਆਂ ਉਨਾਂ ਹੀ ਜ਼ਿਆਦਾ ਤੁਹਾਡਾ ਕੈਸ਼ ਫਲੋ ਖਰਾਬ ਹੁੰਦਾ ਜਿੰਨਾ ਤੁਸੀਂ ਐਨਿਉਲੀ ਪੇ ਕਰ ਦੋਗੇ ਜੇ ਸਾਰਾ ਕੁਝ ਕੋਈ ਇੰਸ਼ੋਰੈਂਸਾਂ ਕੋਈ ਕਾਉਂਸਲ ਦੇ ਰੇਟ ਨੇ ਇਹਨੂੰ ਸਾਲ ਦੇ ਵਿੱਚ ਇੱਕ ਵਾਰ ਪੇ ਕਰ ਦੋ ਤੁਹਾਡੀ ਇੱਕੋ ਹੀ ਜਿਹੜੀ ਪਰਮਨੈਂਟ ਫਿਕਸਡ ਕਮਿਟਮੈਂਟ ਹੋਵੇ ਜਿਹੜੀ ਕਿ ਤੁਹਾਡੀ ਮੂਗ ਚ ਤਾਂ ਤੁਹਾਨੂੰ ਮੈਨੇਜ ਕਰਨਾ ਈਜ਼ੀ ਹੋ ਜਾਂਦਾ ਇੱਕ ਇੱਕ ਥੋੜੀ ਜੀ ਨਾਲ ਇੰਸ਼ੋਰੈਂਸ ਜਿਹੜੀ ਮਾੜੀ ਮੋਟੀ ਸਸਤੀ ਵੀ ਮਿਲ ਜਾਂਦੀ ਹੈ ਜੇ ਤੁਸੀਂ ਸਾਲ ਦੀ ਇਕੱਠੀ ਪੇ ਕਰਦੇ ਹੋ ਜੀ ਤੇ ਮੈਂ ਕਈਆਂ ਨੇ ਇਹ ਵੀ ਦੇਖਿਆ ਹੋਣਾ ਨਾ ਕ੍ਰੈਡਿਟ ਕਾਰਡ ਤੋਂ ਲਗਾਈਆਂ ਹੁੰਦੀਆਂ ਹਾਂਜੀ ਤੇ ਵੀ ਕ੍ਰੈਡਿਟ ਕਾਰਡ ਤੋਂ ਘੱਟੋ ਘੱਟ ਜੇ ਜਾਂਦੀ ਆ ਤਾਂ ਮਿਸਤਾ ਨਹੀਂ ਹੁੰਦੀ ਪੈਸਾ ਪਿਆ ਦੇ ਵਿੱਚ ਤੇ ਕ੍ਰੈਡਿਟ ਕਾਰਡ ਦੇ ਵਿੱਚ ਪੈਸਾ ਪਿਆ ਹੁੰਦਾ ਤੇ ਉਹਦਾ ਬਿੱਲ ਪਤਾ ਹੀ ਹੁੰਦਾ ਵੀ ਮਹੀਨੇ ਬਾਅਦ ਧਾਰਨਾ ਫਿਰ ਹੁਣ ਇੱਥੇ ਇੰਡੀਆ ਦਾ ਕ੍ਰੈਡਿਟ ਕਾਰਡ ਆ ਜਿਹੜਾ ਉਹ 55 ਦੇ ਨਾਲ ਆ ਇੱਥੇ ਵੀ 55 ਦੇ ਨਾਲੇ ਹੈਗੇ ਆ ਤੇ ਪਰ ਜਿਵੇਂ ਜਿਮ ਹੋ ਗਿਆ ਜਾਂ ਕਯੂ ਕਾਰਡ ਹੋ ਗਿਆ ਵਿਜ਼ਾ ਹੋ ਗਿਆ ਇਹ ਦੂਜੇ ਇੱਕ ਦੋ ਕਾਰਡ ਇਸ ਤਰ੍ਹਾਂ ਦੇ ਹੈਗੇ ਪਰਪਲ ਹੈਗਾ ਉਹ ਕਹਿੰਦੇ 3-3 6-6 ਮਹੀਨੇ ਵੀ ਦਿੰਦੇ ਆ 6-6 ਜਿਹੜਾ ਹੁਣ ਮੈਨੂੰ ਮੈਨੂੰ ਇਹਨਾਂ ਪਤਾ ਮੈਨੂੰ ਜਿਮ ਦਾ ਪਤਾ ਜਿਮ ਦੇ ਦਿੰਦਾ ਤੇ 6 ਮਹੀਨੇ ਬਾਕੀ ਕਾਰਡ ਦਾ ਨਹੀਂ ਪਤਾ ਪਰ ਜਿਹੜੇ ਬੈਂਕ ਦੇ ਕਾਰਡ ਹੁੰਦਾ ਕੋਈ ਕ੍ਰੈਡਿਟ ਕਾਰਡ ਜੀ ਉਹ ਚਾਹੇ ਕੋਈ ਵੱਡੀ ਬੈਂਕ ਦਾ ਚਾਹੇ ਛੋਟੀ ਬੈਂਕ ਉਹਨਾਂ ਦਾ 55 ਦਿਨ ਹੀ ਮਿਲਦੀ ਆ ਉਹ 55 ਤੋਂ ਜ਼ਿਆਦਾ ਨਹੀਂ ਮਿਲਦੀ ਪਰ ਜਿਵੇਂ ਵਿਜ਼ਾ ਜਾਂ ਹੋਰ ਕੋਈ ਕਾਰਡ ਜਿਹੜੇ ਉਹ 6 ਮਹੀਨੇ ਦੇ ਸਕਦੇ ਆ ਹਾਂ ਤੇ ਉਹਨਾਂ ਦੀ ਕਹਿੰਦੇ ਫਿਰ ਪੇਮੈਂਟ ਤੁਹਾਡੀਆਂ ਜਿਹੜੇ ਇੰਦਾਂ ਦੇ ਬਿੱਲ ਆ ਕਈ ਵਾਰੀ ਮਿਸ ਹੋ ਜਾਂਦੇ ਆ ਤੇ ਉਹ ਇੱਕ ਕ੍ਰੈਡਿਟ ਕਾਰਡ ਤੋਂ ਲੈਣੇ ਵੀ ਕਹਿੰਦੇ ਬੈਟਰ ਆ ਤੇ ਉਹ ਜੇ ਤੁਸੀਂ ਰੈਗੂਲਰ ਉਹਦੀ ਬਿੱਲ ਆ ਜਿਹੜਾ ਉਹ ਪੇ ਕਰਦੇ ਰਹਿੰਦੇ ਹੋ ਤੇ ਜੇ ਕਿ ਮਨ ਲਾਦਾ ਕ੍ਰੈਡਿਟ ਕਾਰਡ ਦਾ ਬਿੱਲ ਵੀ ਰਹਿ ਜਾਏ ਤਾਂ ਸਕੋਰ ਉਹ ਵੀ ਖਰਾਬ ਕਰ ਸਕਦਾ ਬਿਲਕੁਲ ਬਿਲਕੁਲ ਕਰੂਗਾ ਉਹ ਬਕਸ ਐਨੀਥਿੰਗ ਜਿਹੜੀ ਜਿਹੜੀ ਫਾਈਨੈਂਸ਼ੀਅਲ ਹੈ ਹੁਣ ਦੇਖੋ ਜਿਵੇਂ ਇੱਕ ਵਾਰੀ ਕੋਈ ਹੁਣ ਮੈਂ ਹੁਣ ਇੱਕ ਇੱਕ ਹੋਰ ਚੀਜ਼ ਮੈਂ ਥੋੜਾ ਆਫ ਦਾ ਟਾਪਿਕ ਜਾਣਾ ਡਿਫਾਲਟ ਹੁਣ ਡਿਫਾਲਟ ਕਈ ਵਾਰੀ ਹੁੰਦਾ ਕਿ ਮਤਲਬ ਤੁਹਾਡੇ ਕੋਲ ਘਰ ਵਿੱਚ ਬਿਜਲੀ ਦਾ ਬਿੱਲ ਆ ਤੁਸੀਂ ਐਡਰੈਸ ਚੇਂਜ ਕਰਤਾ ਕਿਰਾਏ ਤੇ ਰਹਿੰਦੇ ਹੋ ਬਿਜਲੀ ਦਾ ਬਿੱਲ ਸੀਗਾ ਥੋੜਾ ਆਖਰੀ ਬਿੱਲ ਸੀਗਾ ਆਖਰੀ ਬਿੱਲ ਤੁਹਾਡਾ ਜੇ ਈਮੇਲ 'ਚ ਨਹੀਂ ਆਉਂਦਾ ਸੀ ਉਹ ਤੁਹਾਨੂੰ ਫਿਜ਼ੀਕਲੀ ਆਉਂਦਾ ਸੀ ਤੁਹਾਡੇ ਐਡਰੈਸ ਤੇ ਡਿਲੀਵਰ ਹੁੰਦਾ ਸੀ ਚਿੱਠੀ ਦੇ ਵਿੱਚ ਤੁਸੀਂ ਘਰ ਮੂਵ ਕਰਤਾ ਆਖਰੀ ਬਿੱਲ ਤਾਂ ਤੁਹਾਨੂੰ ਪੁਰਾਣਾ ਐਡਰੈਸ ਤੇ ਜਾਂਦਾ ਉਹ ਕਈ ਵਾਰੀ ਹੋ ਜਾਂਦਾ ਕਿ ਪੁਰਾਣੇ ਐਡਰੈਸ ਤੇ ਜਾਂਦਾ ਤੁਹਾਨੂੰ ਮੋੜ ਕੇ ਲੱਭਦਾ ਨਹੀਂ ਉਹ ਤੁਹਾਡੇ ਫਿਰ ਜਿਹੜੀ ਆ ਬਿਜਲੀ ਵਾਲੇ ਉਹ ਤੁਹਾਡੇ ਤੇ ਡਿਫਾਲਟ ਪਾ ਦਿੰਦੇ ਨੇ ਕਿ ਆ 150 200 ਡਾਲਰ ਸੀਗਾ client ਨੇ ਪੇ ਨਹੀਂ ਕੀਤਾ ਉਹ ਫਿਰ ਤੁਹਾਨੂੰ ਕਦੋਂ ਪਤਾ ਲੱਗਣਾ ਉਹ ਪਤਾ ਲੱਗਣਾ ਤੁਹਾਨੂੰ ਜਦੋਂ ਸ਼ਾਇਦ ਤੱਕ ਕੋਈ ਲੋਨ ਲੈਣਾ ਕੋਈ ਕ੍ਰੈਡਿਟ ਕਾਰਡ ਲੈਣਾ ਜਾਂ ਕੋਈ ਕਾਰ ਲੋਨ ਲੈਣਾ ਜਾਂ ਘਰ ਲੋਨ ਲੈਣਾ ਫਿਰ ਤੁਹਾਨੂੰ ਪਤਾ ਲੱਗਣਾ ਕਿ ਐਕਚੁਅਲੀ ਬੈਂਕ ਨੇ ਦੱਸਣਾ ਕਿ ਆਪ ਦਾ ਥੋੜਾ ਜਿਹਾ ਨਾਮ ਤੇ ਡਿਫਾਲਟ ਹੈ ਸਾਡੇ ਕੋਲ ਕਲਾਇੰਟ ਆਉਂਦੇ ਆ ਜਿਹੜੇ ਕਹਿੰਦੇ ਕਿ ਮੈਂ ਤਾਂ ਪਤਾ ਨਹੀਂ ਕੁਝ ਮੇਰੇ ਸਾਡੇ ਕੋਲ ਬੈਂਕ ਆਉਂਦੀ ਹੈ बिकॉज़ ਕ੍ਰੈਡਿਟ ਚੈੱਕ ਅਸੀਂ ਆਪ ਨਹੀਂ ਕਰਦੇ ਕ੍ਰੈਡਿਟ ਚੈੱਕ ਕਰਦੀ ਹੈ ਬੈਂਕ ਸੋ ਸਾਨੂੰ ਬੈਂਕ ਦੱਸਦੀ ਹੈ ਕਿ ਕ੍ਰੈਡਿਟ ਚੈੱਕ ਜਿਹੜੇ ਆ ਉਹ ਤੁਹਾਡਾ ਡਿਫਾਲਟ ਨਿਕਲਿਆ ਸੋ ਉਹਨੂੰ ਤੁਸੀਂ ਅਵੋਇਡ ਕਰਨ ਲਈ ਕੀ ਕਰਨਾ ਇੱਕ ਤਾਂ ਤੁਸੀਂ ਆਪਦੇ ਜਾ ਕੇ ਆਨਲਾਈਨ ਜਾ ਕੇ ਕ੍ਰੈਡਿਟਸ ਕੋਈ ਵੀ ਚੈੱਕ ਕਰਦੇ ਰਿਹਾ ਕਰੋ ਔਰ ਜਾ ਕੇ 6 ਮਹੀਨੇ ਕਈ ਵਾਰ ਤੁਹਾਡੇ ਨਾਮ ਤੇ ਦੂਜੇ ਦਾ ਡਿਫਾਲਟ ਲੱਗ ਜਾਂਦਾ ਜੇ ਤੁਹਾਡੇ ਨਾਮ ਤੇ ਤੁਹਾਡੀ ਡੇਟ ਆਫ ਬਰਥ ਮੈਚ ਕਰ ਜਾਵੇ ਕਿਸੇ ਨਾਲ ਤਾਂ ਤੇ ਡਿਫਾਲਟ ਕਈ ਵਾਰ ਦੂਜੇ ਦਾ ਤੁਹਾਡੇ ਨਾਮ ਤੇ ਚੜ ਜਾਂਦਾ ਸੋ ਹਰ 6 ਮਹੀਨੇ ਸਾਲ ਬਾਅਦ ਜਾ ਕੇ ਆਪਣੀ ਕ੍ਰੈਡਿਟ ਰਿਪੋਰਟ ਚੈੱਕ ਕਰਦੇ ਆ ਕਰੋ ਜਿਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਰਹੂਗਾ ਕਿ ਤੁਹਾਡੀ ਕ੍ਰੈਡਿਟ ਰਿਪੋਰਟ ਸਹੀ ਹੈ ਕਿ ਜੋ ਤੁਸੀਂ ਜੋ ਤੁਸੀਂ ਕੀਤਾ ਉਹੀ ਹੈ ਕਿ ਇਹਦੇ ਵਿੱਚ ਕੁਝ ਐਕਸਟਰਾ ਤੁਹਾਡੇ ਨਾਮ ਤੇ ਤਾਂ ਨਹੀਂ ਚੜਿਆ ਹੋਇਆ ਜੀ ਪਰ ਬੜੀ ਮਸਲਾਦਾ ਹੈਗਾ ਇੰਡੀਆ ਦਾ ਪਰ ਪਤਾ ਨਹੀਂ ਕਿ ਇੱਥੇ ਇਸ ਤਰ੍ਹਾਂ ਹੁੰਦਾ ਜਾਂ ਨਹੀਂ ਆਪਾਂ ਕਹਿ ਵੀਨਾ ਗਰੰਟੀ ਪਾ ਦਿੰਦੇ ਆ ਹਾਂਜੀ ਕਿਸੇ ਨਾ ਕਿਸੇ ਦੀ ਕਿ ਜਦੋਂ ਲੋਨ ਹੁੰਦਾ ਗਰੰਟਰ ਦੀ ਲੋਡ ਹੁੰਦੀ ਆ ਹਮ ਹੁਣ ਜਿਹੜੇ ਬੰਦੇ ਨੇ ਲੋਨ ਲਿਆ ਉਹ ਤਾਂ ਚਲੋ ਫਰਾਡ ਕਰ ਗਿਆ ਭੱਜ ਗਿਆ ਤੇ ਜਿਨੇ ਗਰੰਟੀ ਪਾਈ ਆ ਕਹਿੰਦੇ ਸਕੋਰ ਉਹਦਾ ਵੀ ਨਾਲ ਫਿਰ ਖਰਾਬ ਬੰਦਾ ਬਿਲਕੁਲ ਹੁਣ ਇਹ ਇਹਦੇ ਵਿੱਚ ਕਿੰਨੀ ਕੀ ਸੱਚਾਈ ਹੈ ਇਹ ਵੀ ਜ਼ਰੂਰ ਦੱਸ ਦਿਓ ਬਿਲਕੁਲ ਜਦੋਂ ਜਿਹੜਾ ਗੈਰੰਟਰ ਆ ਮੈਂ ਥੋੜਾ ਗੈਰੰਟਰ ਬਣ ਗਿਆ ਗੈਰੰਟਰ ਦਾ ਮਤਲਬ ਗੈਰੰਟਰ ਦਾ ਮਤਲਬ ਕੀ ਆ ਹਰਮਨ ਜੇ ਪੈਸਾ ਨਹੀਂ ਦੇਊਗਾ ਮੈਂ ਗਰੰਟੀ ਲੈਣਾ ਮੈਂ ਪੇ ਕਰੂਗਾ ਮੈਂ ਗਾਰੰਟੀ ਕਿਉਂ ਲਵਾਂਗਾ ਬਖ਼ਸ਼ ਮੈਨੂੰ ਹਰਮਨ ਤੇ 100% ਯਕੀਨ ਆ ਹੁਣ ਹਰਮਨ ਦੇ ਵਿੱਚ ਤਾਂ ਨਹੀਂ ਮੈਂ ਬੜਿਆ ਕਿ ਹਰਮਨ ਪਤਾ ਲੱਗੇ ਕਿ 3 ਮਹੀਨੇ ਬਾਅਦ 6 ਮਹੀਨੇ ਬਾਅਦ ਆਸਟ੍ਰੇਲੀਆ ਤੇ ਫਿਰ ਉਹਦੇ ਲਈ ਗੈਰੰਟਰ ਬੈਂਕ ਦੇ ਵੀ ਗਾਰੰਟੀ ਤੂੰ ਲਈ ਸੀ ਨਾ ਤੂੰ ਕਹਿੰਦਾ ਸੀ ਕਿ ਹਰਮਨ ਦੀ ਗਾਰੰਟੀ ਲੈਣਾ ਮੈਂ ਕਿ ਜੇ ਪੱਜ ਜਾਂਦਾ ਤਾਂ ਮੈਂ ਦਊਗਾ ਹੁਣ ਹਰਮਨ ਸਿੰਘ ਤਾਂ ਪੱਜ ਗਏ ਨੇ ਅਜੋ ਇਧਰ ਹੁਣ ਬੈਂਕ ਦਾ ਲੋਨ ਤੁਸੀਂ ਪੇ ਕਰਨਾ ਜੇ ਮੈਂ ਪੇ ਹੁਣ ਕਰੂੰਗਾ ਨਹੀਂ ਮੇਰੇ ਚ ਅਫੋਰਡੇਬਿਲਟੀ ਹੈ ਨਹੀਂ ਬਿਲਕੁਲ ਪੈਸਾ ਹੀ ਹੈ ਨਹੀਂ ਪੇ ਕਰਨ ਨੂੰ ਤਾਂ ਮੇਰਾ ਤਾਂ ਸਾਰਾ ਕੁਝ ਖਰਾਬ ਹੋਣੀ ਹੈ ਮੇਰਾ ਕ੍ਰੈਡਿਟ ਆ ਜਿਹੜੀ ਐ ਅਕਾਊਂਟ ਕੰਟਰੈਕਟ ਮੇਰਾ ਸਾਰਾ ਕੁਝ ਖਰਾਬ ਹੋਊਗਾ ਜੇ ਮੈਂ ਪੇ ਨਹੀਂ ਕਰੂੰਗਾ ਜਾਂ ਫਿਰ ਮੈਨੂੰ ਪੇ ਕਰਨਾ ਪਊਗਾ ਹੁਣ ਹੇਰ ਹੁਣ ਮੈਨੂੰ ਨਹੀਂ ਪਤਾ ਕਿ ਯੂਜੂਲੀ ਹਰ ਕੋਈ ਫੈਮਿਲੀ ਹੀ ਗੈਰੰਟਰ ਹੁੰਦੀ ਆ ਜਿਹੜੇ ਇਹ ਬਹੁਤ ਅਨ ਲਾਈਕਲੀ ਹੋਊਗਾ ਕੋਈ ਫੈਮਿਲੀ ਤੋਂ 68 ਮੈਂਬਰ ਕੋਈ ਗੈਰੰਟਰ ਹੋਊਗਾ ਨਹੀਂ ਤਾਂ ਜਿਹੜੇ ਇਹ ਗੈਰੰਟਰ ਦਾ ਜਿਹੜਾ ਕੰਮ ਆ ਇਹ ਜਿਆਦਾ ਚਾਹੁੰਦਾ ਆਪਣੇ ਕਿਵੀਆਂ ਦੇ ਵਿੱਚ ਗੋਰੀਆਂ ਦੇ ਵਿੱਚ ਉਹਨਾਂ ਦੀ ਫੈਮਿਲੀ ਜਿਵੇਂ ਸਾਡੇ ਫੈਮਿਲੀ ਸਾਡੇ ਸਾਡੇ ਅਗੇ ਮੈਂ ਗੱਲ ਕੀਤੀ ਸੀ ਮਾਪੇ ਸਾਡੇ ਮਾਪੇ ਤਾਂ ਕੈਸ਼ ਹੀ ਦੇ ਦਿੰਦੇ ਆ ਕਿ ਲੈ ਜਾਓ ਕੈਸ਼ ਲੱਕ ਇੰਡੀਆ ਤੋਂ ਹੁਣ ਇੰਡੀਆ ਤੋਂ ਵੀ ਹੁਣ ਤਾਂ ਅੱਗੇ ਆਪਣੇ ਪੈਸੇ ਇੰਡੀਆ ਤੋਂ ਨਹੀਂ ਆਉਂਦਾ ਸੀ ਹੁਣ ਇੰਡੀਆ ਤੋਂ ਆਉਂਦਾ ਜਿੰਨੇ ਮੈਂ ਕਲਾਇੰਟ ਕਰਦਾ ਉਹਨਾਂ ਦੇ 100000 ਕਿਸੇ ਨੂੰ 20000 ਕਿਸੇ ਨੂੰ 40000 ਡਾਲਰ ਇੰਡੀਆ ਤੋਂ ਆਉਂਦਾ ਸੋ ਕੈਸ਼ ਹੀ ਦੇ ਦਿੰਦੇ ਆ ਪਰ ਇੱਥੇ ਗੋਰੇ ਕੀ ਕਰਦੇ ਨੇ ਉਹ ਗਾਰੰਟੀ ਦੇ ਦਿੰਦੇ ਆ ਕਿ ਇਸ ਦਿਨ ਨੂੰ ਗਾਰੰਟੀ ਦੇ ਦਿੰਦੇ ਨੇ ਕਰਦੀ ਪਰ ਉਹ ਤਾਂ ਅਸੀਂ ਤੈਨੂੰ ਉਦਾਂ ਕੈਸ਼ ਕੁਛ ਨਹੀਂ ਦੇਣਾ ਫਸਟ ਨੇ ਦੇਤੀ ਕਿ ਤੂੰ ਗਾਰੰਟੀ ਹੈ ਕਿ ਤੈਨੂੰ ਅਬਦਿਲ ਇਕਵਿਟੀ ਦੇਤੀ ਯੂਜ਼ ਕਰਨ ਲਈ ਅਸੀਂ ਗਾਰੰਟਰ ਬਣ ਗਏ ਤੂੰ ਕਰ ਪਰ ਜਦੋਂ ਤੇਰਾ ਟਾਈਮ 2 4 ਸਾਲਾਂ ਬਾਅਦ ਫਿਰ ਅਸੀਂ ਰਿਮੂਵ ਕਰ ਦਾਂਗੇ ਹੁਣ ਮੈਂ ਇੱਕ ਕੀਤਾ ਕਿਸੇ ਦਾ ਹੁਣ ਅਸੀਂ ਰਿਮੂਵ ਕੀਤਾ ਉਹਦੀ ਮੰਮੀ ਪਹਿਲਾਂ ਗਾਰੰਟਰ ਗਾਰੰਟਰ ਬਣੀ ਹੁਣ 5 7 ਸਾਲ ਹੋ ਗਏ ਕਰਨ ਲਈ ਉਹਨੂੰ ਇਕਵਿਟੀ ਇਨਾਫ ਸੀਗੀ ਅਸੀਂ ਰਿਮੂਵ ਕਰਤਾ ਉਹਨੂੰ ਹੂੰ ਸੋ ਪਰ ਲਾਇਬਲ ਹੈ ਫੁੱਲੀ ਲਾਇਬਲ ਹੈ ਗਾਰੰਟਰ ਸੋ ਬਿਲਕੁਲ ਜੀ ਸੋ ਗਾਰੰਟਰਰ ਦੇ ਨਾਲ ਜੁੜਦੀ ਮੈਂ ਇੱਕ ਛੋਟੀ ਜੀ ਤੁਹਾਨੂੰ ਘਟਨਾ ਦੱਸ ਦਿੰਦਾ ਜਿਹਦੇ ਮੈਂ ਜ਼ਿਕਰ ਕੀਤਾ ਕਿ ਮਸਲਾ ਇੰਡੀਆ ਦਾ ਸੋ ਪਿਟਰਪਾਲ ਜੀ ਮਸਲਾ ਇੰਡੀਆ ਦਾ ਇਸ ਤਰ੍ਹਾਂ ਕਿ ਮੇਰੇ ਫੈਮਲੀ ਦੇ ਵਿੱਚ ਹੀ ਇਹ ਗੱਲ ਹੋਈ ਆ ਹਾਂਜੀ ਕਿਸੇ ਦੀ ਗਰੰਟੀ ਪਾਈ ਤਾਂ ਨਹੀਂ ਆਪ ਪਰ ਕਿਸੇ ਨੇ ਚਲੋ ਜਿਵੇਂ ਪਤਾ ਹੁੰਦਾ ਵੀ ਪਿੰਡਾਂ ਦੇ ਵਿੱਚ ਕਿ ਵੀ ਇਹਦਾ ਮੁੰਡੇ ਦਾ ਨਾਮ ਫਲਾਣਾ ਸਿੰਘ ਆ ਤੇ ਤੇ ਬਾਪੂ ਦਾ ਨਾਮ ਫਲਾਣਾ ਸਿੰਘ ਆ ਉਦਾਂ ਕਰਕੇ ਸਾਈਨ ਮਾਰਤੇ ਹਾਂਜੀ ਰੱਬ ਜਾਣੇ ਵੀ ਉਹ ਮੈਚ ਹੋ ਗਿਆ ਜਾਂ ਕੀ ਹੋਇਆ ਕਿਸੇ ਦਾ ਨਾਂ ਨਾਲ ਮੈਚ ਹੋ ਗਿਆ ਤੇ ਪਤਾ ਉਦੋਂ ਲੱਗਿਆ ਜੀ ਜਦੋਂ ਘਰੇ ਸੰਮਣ ਆ ਗਏ ਹਾਂ ਕੋਰਡ ਦਾ ਨੋਟਿਸ ਆ ਗਿਆ ਕਿ ਭਾਈ ਤੁਹਾਡਾ ਐਨਾ ਲੋਨ ਖੜਾ ਤੇ ਆ ਕੇ ਬੈਂਕ ਵਿੱਚ ਮਿਲੋ ਤੇ ਉਹ ਜਦੋਂ ਕਹਿੰਦੇ ਵੀ ਇਸ ਤਾਂ ਕੋਈ ਲੋਨ ਨਹੀਂ ਲੱਤਾ ਵੀ ਸਾਡੇ ਸਿਰੇ ਲੋਨ ਕਿਹੜਾ ਖੜਾ ਹੈ ਵੀ ਸਾਡਾ ਤਾਂ ਇਦਾਂ ਦਾ ਕੋਈ ਮਸਲਾ ਹੀ ਹੈ ਨਹੀਂ ਤੇ ਬੈਂਕ 'ਚ ਜਾ ਕੇ ਪਤਾ ਕੀਤਾ ਉਹ ਕਹਿੰਦੇ ਜੀ ਨਹੀਂ ਲੋਨ ਤੁਹਾਡਾ ਨਹੀਂ ਆ ਫਰਾਨਾ ਸਿੰਘ ਨੇ ਲੋਨ ਲਿੱਤਾ ਸੀ ਤੁਸੀਂ ਗਰੰਟੀ ਪਾਈ ਸੀ ਹੂੰ ਉਹ ਕਹਿੰਦੇ ਵੀ ਮੈਂ ਤਾਂ ਗਰੰਟੀ ਵੀ ਕੋਈ ਨਹੀਂ ਪਾਈ ਹੂੰ ਤੇ ਵੀ ਇਹ ਕਿੱਦਾਂ ਹੋ ਗਿਆ ਉਹ ਕਹਿੰਦਾ ਜਿੱਥੇ ਗਰੰਟੀ ਪਾਈ ਸੀ ਮੈਨੂੰ ਪੇਪਰ ਦਿਖਾਓ ਕਿੱਥੇ ਆ ਜਿੱਥੇ ਮੈਂ ਸਾਈਨ ਕੀਤੇ ਆ ਉਹ ਬੈਂਕ ਵਾਲਿਆਂ ਨੂੰ ਛਸ਼ੋ ਪੰਜ ਹੀ ਪੈ ਗਈ ਤੇ ਕਿਉਂਕਿ ਬਹੁਤ ਕੁਝ ਹੋ ਜਾਂਦਾ ਜੀ ਉੱਥੇ ਵੀ ਸਾਈਨ ਇਧਰ ਉਧਰ ਕਈ ਵਾਰੀ ਬੰਦੇ ਕਰ ਲੈਂਦੇ ਆ ਜਦੋਂ ਬੰਦੇ ਨੇ ਰੌਲਾ ਪਾਇਆ ਜਾਦਾ ਬੈਂਕ 'ਚ ਜਾ ਕੇ ਤੇ ਬੈਂਕ ਵਾਲਿਆਂ ਨੇ ਗੱਲ ਵਿੱਚੇ ਦਿਵਾਲੀ ਵੀ ਕੋਈ ਗੱਲ ਨਹੀਂ ਜੀ ਅਸੀਂ ਕਰਦੇ ਆ ਜਿਹੜੇ ਵਕੀਲਾਂ ਨੇ ਤੁਹਾਨੂੰ ਨੋਟਿਸ ਭੇ ਤੇ ਆਪਾਂ ਗੱਲਬਾਤ ਉਹਦੇ ਨਾਲ ਕਰਦੇ ਆਂ ਤੇ ਤੁਹਾਨੂੰ ਇਹਦੇ ਤੇ ਕੋਈ ਐਕਸ਼ਨ ਲੈਣ ਦੀ ਲੋੜ ਨਹੀਂ ਤੇ ਉਹਨੇ ਬੈਂਕ ਤੋਂ ਲਿਖਾ ਕੇ ਲਿਆ ਵੀ ਹਾਂ ਮੈਨੂੰ ਜਿਹੜਾ ਇਹ ਭੇਜਿਆ ਗਿਆ ਨੋਟਸ ਵੀ ਇਹ ਗਲਤ ਆਇਆ ਮੇਰਾ ਕੋਈ ਬੈਂਕ 'ਚ ਲੋਨ ਨਹੀਂ ਜਾਂ ਕੋਈ ਕੁਝ ਨਹੀਂ ਤੇ ਗੱਲ ਮੈਨੂੰ ਉੱਥੋਂ ਇਹ ਯਾਦ ਆਈ ਸੀ ਕਿ ਗਰੰਟਰ ਵੀ ਬਰਾਬਰ ਦਾ ਜ਼ਿੰਮੇਵਾਰ ਜਿਹੜਾ ਉਹ ਹੁੰਦਾ ਬਿਲਕੁਲ ਬਿਲਕੁਲ 100% ਹੁੰਦਾ ਗਾਰੰਟੀ ਦਾ ਮਤਲਬ ਹੀ ਇਹ ਹੈ ਨਾ ਕਿ ਜਦੋਂ ਤੁਸੀਂ ਦੂਜਾ ਬੰਦਾ ਪੱਜ ਜਾਂਦਾ ਮੇਨ ਬੰਦਾ ਤਾਂ ਮੈਂ ਪੇ ਕਰੂੰਗਾ ਚੀਜ਼ ਜੀ ਤਾਂ ਹੀ ਯੂਸੂਅਲੀ ਜਿਹੜੀ ਗਾਰੰਟੀ ਆ 99% ਪਰਿਵਾਰ ਹੀ ਲੈਂਦਾ ਹੁੰਦਾ ਹੁੰਦਾ We can't do it.